ਇੰਗਲੈਂਡ ਲੈ ਚੱਲਦੇ ਹਾਂ, ਜਿੱਥੇ ਦੰਗਿਆਂ ਦੇ ਤਾਜ਼ਾ ਅਪਡੇਟ ਸਾਹਮਣੇ ਨਿਕਲ ਕੇ ਆ ਰਹੇ ਨੇ। ਪਹਿਲੇ ਬਾਲਗ ਦੇ ਉੱਪਰ ਦੰਗਿਆਂ ਦਾ ਦੋਸ਼ ਲਗਾਇਆ ਗਿਆ। ਸਰਕਾਰੀ ਵਕੀਲ ਹੁਣ ਇਸ ਬਾਲਕ ਲਈ ਭਾਰੀ ਸਜ਼ਾਵਾਂ ਦੀ ਮੰਗ ਕਰ ਰਹੇ ਨੇ। ਦੇਸ਼ ਵਿਆਪੀ ਹਿੰਸਕ ਵਿਗਾੜ ਤੋਂ ਬਾਅਦ ਦੰਗਿਆਂ ਦੇ ਦੋਸ਼ ਹੇਠ ਪਹਿਲੇ ਬਾਲਕ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। ਕਰਾਊਨ ਪ੍ਰੋਸੀਕਿਊਸ਼ਨ ਸਰਵਿਸ ਨੇ ਚੇਤਾਵਨੀ ਦਿੱਤੀ ਹੈ ਕਿ ਕੀਰਨ ਅਸਰ, ਜਿਸ ਦੀ ਉਮਰ ਬੱਤੀ ਸਾਲ ਹੈ, ਜਿਸ ਤੇ ਦੰਗਿਆਂ ਦੇ ਦੋਸ਼ ਲਗਾਏ ਗਏ ਨੇ, ਉਹ ਪੰਦਰਾਂ ਸਾਲ ਦੇ ਲੜਕੇ ਦੇ ਬਾਅਦ ਕਈ ਵਿਅਕਤੀਆਂ ਵਿੱਚੋਂ ਇੱਕ ਹੈ ਜੋ ਪਹਿਲਾ ਵਿਅਕਤੀ ਬਣ ਕੇ ਬਾਹਰ ਨਿਕਲਿਆ। ਸਰ keir starmer ਦੁਆਰਾ ਪੂਰੇ ਇੰਗਲੈਂਡ ਵਿੱਚ ਦੰਗਿਆਂ ਦੇ ਅੰਦਰ ਸ਼ਾਮਲ ਲੋਕਾਂ ਲਈ ਜਲਦੀ ਨਿਆਂ ਦਾ ਵਾਅਦਾ ਕਰਨ ਤੋਂ ਬਾਅਦ ਨਿਆਂ ਪ੍ਰਣਾਲੀ ਸੈਂਕੜੇ ਦੋਸ਼ੀ ਦੀ ਪ੍ਰਤੀਕਿਰਿਆ ਕਰ ਰਹੀ ਹੈ। ਇਹ ਉਦੋਂ ਆਉਂਦਾ ਜਦੋਂ ਸਾਊਥਪੋਰਟ ਵਿੱਚ ਕਤਲ ਤੇ ਹਿੰਸਕ ਵਿਗਾੜ ਨੂੰ ਉਤਸ਼ਾਹਤ ਕਰਨ ਦੇ ਦੋਸ਼ ਵਿੱਚ ਇੱਕ ਵਿਅਕਤੀ ਨੇ ਦੋਸ਼ ਨਹੀਂ ਮੰਨੇ ਸਨ। ਐਂਡਰਿਊ ਮੈਕਟਾਇਰ ਅੱਜ ਲੀਵਰਪੂਲ ਕਰਾਊਨ ਕੋਰਟ ਵਿੱਚ ਹੋਵੇਗਾ, ਜਿਸ ਤੇ ਕਤਲ ਨੂੰ ਉਤਸ਼ਾਹਤ ਕਰਨ ਅਤੇ ਹਿੰਸਕ ਵਿਗਾੜ ਅਤੇ ਬਲੇਡ ਵਰਗੀਆਂ ਵਸਤੂਆਂ ਰੱਖਣ ਦੇ ਉਸ ਤੇ ਦੋਸ਼ ਲਗਾਏ ਗਏ ਨੇ। ਸੈ ਫੇਸ ਬ੍ਰੈਂਡਫੋਰਡ, ਜੈਮੀ ਐਲੀ ਅਤੇ ਲੀਜ਼ਾ ਬਿਸ਼ਪ ਨੂੰ ਹਿੰਸਕ ਵਿਗਾੜ ਅਤੇ ਬ੍ਰਿਸਟਲ ਕਰਾਊਨ ਕੋਰਟ ਵਿੱਚ ਸਜ਼ਾ ਸੁਣਾਈ ਜਾਣੀ ਹੈ। ਗ੍ਰੇਟਸ ਬੋਇਸ ਅਤੇ ਡੈਫਰੋਨ ਵਿਲੀਅਮਜ਼ ਨੂੰ ਅੱਜ ਮੈਰਥਿਕ ਟਰਾਇਲ ਕਰਾਊਨ ਕੋਰਟ ਵਿੱਚ ਧਾਰਮਿਕ ਨਫ਼ਰਤ ਨੂੰ ਭੜਕਾਉਣ ਦੇ ਇਰਾਦੇ ਨਾਲ ਫੇਸਬੁੱਕ ਖਾਤਿਆਂ ਤੇ ਧਮਕੀ ਭਰੀ ਸਮੱਗਰੀ ਪ੍ਰਕਾਸ਼ਿਤ ਕਰਨ ਲਈ ਸਜ਼ਾ ਸੁਣਾਈ ਜਾਵੇਗੀ। ਦੰਗਿਆਂ ਵਿੱਚ ਵੱਧ ਤੋਂ ਵੱਧ ਦਸ ਸਾਲ ਦੀ ਕੈਦ ਹੋ ਸਕਦੀ ਹੈ, ਜੋ ਹਿੰਸਕ ਵਿਗਾੜ ਨਾਲੋਂ ਦੁੱਗਣੀ, ਅਤੇ ਸਰਕਾਰੀ ਵਕੀਲ ਦੰਗਿਆਂ ਦੇ ਵੱਡੇ ਦੋਸ਼ਾਂ ਦੇ ਵਿਚਕਾਰ ਕਰ ਰਹੇ ਨੇ। ਰਾਸ਼ਟਰੀ ਪੁਲਿਸ ਮੁਖੀ ਦੀ ਕੌਂਸਲ ਨੇ ਕਿਹਾ ਕਿ ਹਿੰਸਾ ਤੋਂ ਬਾਅਦ ਹੁਣ ਤੱਕ ਇੱਕ ਹਜ਼ਾਰ ਇੱਕ ਸੌ ਸਤਾਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਅਤੇ ਛੇ ਸੌ ਅਠਤਾਲੀ ਦੇ ਉੱਪਰ ਦੋਸ਼ ਲਗਾ ਚੁੱਕੇ ਨੇ। ਹਾਊਸ ਜਿੱਥੇ ਹੋਟਲ ਦੇ ਵਿੱਚ ਸ਼ਰਨ ਮੰਗਣ ਵਾਲਿਆਂ ਦੇ ਉੱਪਰ ਇੱਟਾਂ ਸੁੱਟਣ ਵਾਲੇ ਵਿਅਕਤੀ ਨੂੰ ਵੀ ਜੇਲ੍ਹ ਭੇਜਿਆ ਗਿਆ। ਸ਼ਰਨ ਮੰਗਣ ਵਾਲੇ ਹੋਟਲ ਦੇ ਬਾਹਰ ਪੁਲਿਸ ਤੇ ਇੱਟਾਂ ਸੁੱਟਣ ਵਾਲੇ ਵਿਅਕਤੀ ਨੂੰ ਦੋ ਸਾਲ ਅਤੇ ਦਸ ਮਹੀਨਿਆਂ ਦੀ ਸਜ਼ਾ ਸੁਣਾਈ ਗਈ ਹੈ। ਮੈਨਚੈਸਟਰ ਦੇ ਕੀਨਸ਼ਾਮ ਰੋਡ ਤੇ ਇੱਕੀ ਸਾਲਾ ਪਾਲ ਸਮਿਥ ਨੂੰ ਵੀਰਵਾਰ ਸਵੇਰੇ ਮੈਨਚੈਸਟਰ ਕਰਾਊਨ ਕੋਰਟ ਵਿੱਚ ਹਿੰਸਕ ਵਿਗਾੜ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਜੋ ਦਿਖਾਈ ਫੁਟੇਜ ਹੈ, ਉਸ ਵਿੱਚ ਸਮਿਥ ਇਕੱਤੀ ਜੁਲਾਈ ਵਾਲੇ ਦਿਨ ਮੈਨਚੈਸਟਰ ਦੇ ਵਿੱਚ ਹੌਲੀਡੇ ਇਨ ਹੋਟਲ ਦੇ ਬਾਹਰ ਗੜਬੜ ਦੌਰਾਨ ਪੁਲਿਸ ਅਧਿਕਾਰੀਆਂ ਤੇ ਵਾਹਨਾਂ ਵੱਲ ਇੱਟਾਂ ਤੇ ਬੋਤਲਾਂ ਸੁੱਟਦੇ ਹੋਏ ਦੇਖੇ ਜਾ ਸਕਦੇ ਨੇ। ਪ੍ਰੋਸੀਕਿਊਸ਼ਨ ਫਿਲਿਪ ਹਾਲ ਨੇ ਫੁਟੇਜ ਤੇ ਸਮਿਥ ਦੇ ਵਿਵਹਾਰ ਬਾਰੇ ਉਹ ਮੁਸਕਰਾ ਰਿਹਾ ਤੇ ਇਸ ਘਟਨਾ ਨੂੰ ਲੈ ਕੇ ਕਾਫੀ ਖੁਸ਼ ਵੀ ਜਾਪ ਰਿਹਾ। ਤੇ ਦੱਸ ਦਈਏ ਕਿ ਇੰਗਲੈਂਡ ਦੇ ਵਿੱਚ ਤਾਜ਼ਾ ਹਾਲਾਤ, ਜਿੱਥੇ ਪੁਲਿਸ ਨੇ ਹੁਣ ਕਾਬੂ ਕਰ ਲਿੱਤੇ ਨੇ, ਪੁਲਿਸ ਨੇ ਪੂਰੇ ਸਿਸਟਮ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿੱਤਾ ਹੈ ਤੇ ਕਿਤੇ ਨਾ ਕਿਤੇ ਹੁਣ ਇੰਗਲੈਂਡ ਦੇ ਹਾਲਾਤ ਦਿਨ ਪ੍ਰਤੀ ਦਿਨ ਚੰਗੇ ਹੁੰਦੇ ਜਾ ਰਹੇ ਨੇ।